ਅੰਬਰੀ ਉਡਾਤਾ ਹੈ ਬਗੈਰ ਪਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਤਾਂ, ਵੱਧ ਨੂਰ ਤਾਂ, ਵੱਧ ਨੂਰ ਤਾਂ। ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਤਾਂ, ਬੌਣੀਆਂ ਜੋ ਪਰਬਤੀ ਵਖਾਈਆਂ ਮੂਰਤਾਂ, ਬੌਣੀਆਂ ਜੋ ਪਰਬਤੀ ਵਖਾਈਆਂ ਮੂਰਤਾਂ।
ਉੱਚੀ ਸੁੱਚੀ ਸਿਫਤ ਹਰੇਕ ਤਰ੍ਹਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਤਰ੍ਹਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਤਰ੍ਹਾਂ ਤੋਂ।
ਹੀਰਿਆਂ ਨਾਲ ਮੜੀ ਚੈ ਸੁਨਹਿਰੀ ਲੰਕ ਹੈ, ਲਾਤਾ ਰਾਵਣ ਬਾਦੀ ਦਾ ਬੁਰਾ ਕਲੰਕ ਹੈ, ਲਾਤਾ ਰਾਵਣ ਬਾਦੀ ਦਾ ਬੁਰਾ ਕਲੰਕ ਹੈ।
ਖੱਟਣਾ ਕੀ ਬੰਦੇ ਜਾ ਕੇ ਐਸੇ ਕਰਾਂ ਤੋਂ, ਐਸੇ ਕਰਾਂ ਤੋਂ, ਐਸੇ ਕਰਾਂ ਤੋਂ। ਖੱਟਣਾ ਕੀ ਬੰਦੇ ਜਾ ਕੇ ਐਸੇ ਕਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੁਸੀਂ ਰਾਤ ਸੇਰੇ ਗੁਰੂ ਇਸ ਜੱਗ ਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ।
ਕੋਤਲਾਂ ਦੀ ਤੋਰ ਨਹੀਂ ਤੁਰੀ ਦਾ ਖਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿੰਨੇ ਪਾਲੀ ਜਪ ਜੀ ਚ ਬ੍ਰਹਮ ਸਿੱਖਿਆ, ਪਰੇ ਹੋ ਕੇ ਮਮਤਾ ਨੂੰ ਮਨ ਵਿਖਿਆ, ਪਰੇ ਹੋ ਕੇ ਮਮਤਾ ਨੂੰ ਮਨ ਵਿਖਿਆ।
ਖੇਡੇ ਹੋ ਮੁਕਤ ਪਾਰ ਸੱਤਾਂ ਸਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਕਮਲ ਚੁੰਮ ਗਏ, ਕਮਲ ਚੁੰਮ ਗਏ। ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ, ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ।
ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿੰਨਾ ਪਾਲੀ ਜਪ ਜੀ ਚ ਬ੍ਰਹਮ ਸਿੱਖਿਆ, ਪਰੇ ਹੋ ਕੇ ਮਮਤਾ ਨੂੰ ਮਨ ਵਿਖਿਆ, ਪਰੇ ਹੋ ਕੇ ਮਮਤਾ ਨੂੰ ਮਨ ਵਿਖਿਆ।
ਖੇਡੇ ਹੋ ਮੁਕਤ ਪਾਰ ਸੱਤਾਂ ਸਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੱਕੀਆਂ ਪ੍ਰੇਮ ਦੀਆਂ ਜਿੰਨਾ ਚਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ।
ਜਾਂਦੇ ਰਥ ਸ਼ੂਕ ਦੇ ਬਗੈਰ ਲਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਕਬੂਲ ਕਰਦੇ, ਕਬੂਲ ਕਰਦੇ, ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਹਰ ਮੈਦਾਨ ਫਤਿਹ ਉਹ ਕਦੇ ਨਾ ਹਾਰਦੇ, ਹਰ ਮੈਦਾਨ ਫਤਿਹ ਉਹ ਕਦੇ ਨਾ ਹਾਰਦੇ।
ਬੈਂਕਾਂ ਆਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ, ਇਹੋ ਜਿਹੇ ਨਰਾਂ ਤੋਂ, ਇਹੋ ਜਿਹੇ ਨਰਾਂ ਤੋਂ। ਬੈਂਕਾਂ ਆਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਮੀਰੀ ਪੀਰੀ ਦੇ ਮਾਲਕ, ਸੋਹਣਿਆਂ ਦੇ ਸੁਲਤਾਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰ ਘਰ ਵੱਲੋਂ ਵਰਸਾਏ ਹੋਏ ਮਹਾਂਪੁਰਖ।